ਮੇਰੇ ਕੋ ਜਿਹੜੀ ਜੱਗੂ ਭਗਵਾਨਪੁਰੇ ਦੀ ਮਾਤਲ ਦਾ ਕਤਲ ਆ ਉਹ ਗੈਂਗਸਟਰਵਾਦ ਨਹੀਂ ਉਹਨੂੰ ਕਿਹਾ ਜਾ ਸਕਦਾ ਉਹ ਸਿਆਸੀ ਕਤਲ ਹੈ ਉਹਨੂੰ ਗੈਂਗਸਟਰਵਾਦ ਨਾਲ ਜੋੜ ਕੇ ਨਹੀਂ ਵੇਖਣਾ ਚਾਹੀਦਾ ਗੈਂਗਸਟਰ ਜਿਹੜਾ ਵੀ ਆਪਣੇ ਆਪ ਨੂੰ ਨਸਲ ਵਾਲਾ ਹੋਵੇ ਜਿਹੜਾ ਪਿੰਡ ਖਵਾਲਾ ਜਾਣ ਉਹ ਕਦੀ ਵੀ ਕਿਸੇ ਔਰਤ ਤੇ ਹੱਥ ਨਹੀਂ ਚੁੱਕਦਾ ਕਿ ਜਿਹੜਾ ਉਹਦੀ ਮਾਤਾ ਦਾ ਕਤਲ ਹੋਣਾ ਕਿਸੇ ਮਾਂ ਦਾ ਕਤਲ ਹੋਣਾ ਕੋਈ ਮਾਂ ਨਹੀਂ ਚਾਹੁੰਦੀ ਕਿ ਮੇਰੀ ਪੇਟ ਚੋਂ ਜਿਹੜਾ ਜੰਮਿਆ ਹੋਇਆ ਬੱਚਾ ਉਹ ਤੰਕਵਾਦੀ ਬਣੇ ਉਹ ਗੈਂਗਸਟਰ ਬਣੇ ਉਹ ਚੋਰ ਬਣੇ ਮਾਂ ਦੀ ਹਮੇਸ਼ਾ ਇੱਕੋ ਇੱਕ ਖਾਹਚ ਹੁੰਦੀ ਆ ਕਿ ਮੇਰੇ ਪੁੱਤਰੀ ਚੰਗੀ ਪਰਵਿਸ਼ੋਕ ਚੰਗਾ ਅਫਸਰ ਬਣੇ ਚੰਗਾ ਲੀਡਰ ਬਣੇ ਇਸ ਕਰਕੇ ਜੋ ਕੁਝ ਹੋਇਆ ਉਹ ਬਹੁਤ ਮਾੜਾ ਹੈ ਸਰ ਇਹ ਆਮ ਆਦਮੀ ਦੀ ਉਸ ਸਰਪੰਚ ਦੀ ਜਿਹਦੇ ਤੋਂ ਕਿ ਜਿਹੜਾ ਉਹਨੇ ਦੋਸ਼ ਲਾਇਆ ਐ ਐਪਲੀਕੇਸ਼ਨ ਦਿੱਤੀ ਐ ਬੜੇ ਵੱਡੇ ਲੀਡਰ ਆ ਦੇਖੋ ਜਿਹੜਾ ਸਰਪੰਚ ਜਿਹੜੀ ਜੱਗੂ ਦੀ ਮਾਤਾ ਦੀ ਉਹ ਨਹੀਂ ਸਰਪੰਚ ਸਰਪੰਚ ਉਹਦੀ ਦੁਰਾਣੀ ਆ ਤੇ ਸਿਸ਼ਟਰ ਵੀ ਆ ਉਹ ਪਿੰਡ ਦੀ ਸਰਪੰਚ ਆ ਉਹਨੇ ਜਿਹੜੇ ਦੋਸ਼ ਲਾਏ ਨੇ ਜਿਹੜੇ ਪਰਿਵਾਰ ਦੇ ਘਰ ਚ ਕੋਈ ਜੀਤ ਜਾਂਦਾ ਹੈ ਜਾਂ ਕਿਸੇ ਦੀ ਮੌਤ ਹੁੰਦੀ ਆ ਉਹਦੇ ਪਰਿਵਾਰ ਨੂੰ ਸਾਰਾ ਪਤਾ ਹੁੰਦਾ ਕਿ ਉਹਦਾ ਅਸਲੀ ਦੋਸ਼ੀ ਕੌਣ ਹੈ ਜੇ ਉਹਦੀ ਮਾਤਾ ਦੀ ਭੈਣ ਨੇ ਦੋਸ਼ ਲਾਏ ਨੇ ਔਰ ਦੋਸ਼ਾਂ ਦੀ ਜਾਂਚ ਹੋਣੀ ਚਾਹੀਦੀ ਆ ਮੈਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੂਰਨ ਭਰੋਸਾ ਹੈ ਉਹ ਕਹਿੰਦਾ ਜਿੱਡਾ ਮਰਜੀ ਵੱਡਾ ਬੰਦਾ ਹੋਵੇ ਤਾਂ ਜਿੱਡਾ ਮਰਜੀ ਤਾਕਤਵਾਰ ਹੋਵੇ ਕਿਸੇ ਨੂੰ ਵੀ ਗਲਤ ਕੰਮ ਕਰਨ ਦੀ ਪੰਜਾਬ ਦੀ ਧਰਤੀ ਤੇ ਕੋਈ ਇਜਾਜ਼ਤ ਨਹੀਂ ਅਗਰ ਉਹ ਦੋਸ਼ੀ ਪਾਇਆ ਗਿਆ ਤਾਂ ਜ਼ਰੂਰ ਸਲਾਖਾਂ ਦੇ ਵਿੱਚ ਹੋਏਗਾ। ਦੇਖੋ ਜਿਹੜੀਆਂ ਤੁਸੀਂ ਜੁਮੇਵਾਰੀ ਚੁੱਕਿਆ ਉਹ ਤੋਂ ਬਾਅਦ ਵੀ ਆਈ ਹੈ ਸੋਸ਼ਲ ਮੀਡੀਆ ਤੇ ਉਹਨੂੰ ਵੀ ਚੈੱਕ ਕਰੋ। ਕਿ ਜਿਨ੍ਹਾਂ ਨੇ ਕਿਹਾ ਮਾਂ ਚ ਮੰਨਿਆ ਵੀ ਉਹਨਾਂ ਆਪਣੇ ਫੇਸਬੁੱਕ ਤੇ ਕਿ ਗਲਤ ਹੋਇਆਹੀਂ ਇਹਦੇ ਨਾਲ ਕੋਈ ਸਾਡਾ ਐਸਾ ਨਹੀਂ ਪਰਿਵਾਰਵਾਦ ਗੈਂਗਸਟਰ ਦਾ ਮਤਲਬ ਇਹ ਹੀ ਹੈ ਕਿ ਇੱਕ ਗੈਂਗਸਟਰ ਨੇ ਦੂਜੇ ਦਾ ਬੰਦਾ ਮਾਰਾ ਤਾਂ ਬੰਦੇ ਦਾ ਬੰਦਾ ਮਾਰਨਾ ਹੈ। ਕਿਸੇ ਜਨਾਨੀ ਨੂੰ ਨਹੀਂ ਮਾਰਨਾ ਜਨਾਨੀ ਦਾ ਹੱਥ ਨਹੀਂ ਚੁੱਕਣਾ। ਜੇ ਅਸਲੀ ਗੈਂਗਸਟਰ ਤਾਂ ਉਹੀ ਆ ਅਸਲੀ ਇਨਸਾਨ ਉਹੀ ਆ ਚਰ ਮਾਵਾ ਭੈਣਾ ਧੀਆਂ ਦਾ ਕੀ ਕਸੂਰ ਹੈ ਇੱਥੇ ਚ ਨਿਸ਼ਾਨਾ ਜਿਹੜਾ ਘਰ ਵਾਲਿਆਂ ਨੇ ਲਾਇਆ ਹੈ ਮੇਰੇ ਕਹਿਣ ਦੀ ਹੁਣ ਕੋਈ ਜ਼ਰੂਰਤ ਬਾਕੀ ਰਹਿ ਗਈ ਆ ਕੱਲ ਜੋ ਡੇਰਾ ਇੱਥੇ ਕਲਾਂ ਬਟਾਲੇ ਚ ਹੋਇਆ ਕੋਈ ਕਸਰ ਰਹਿ ਗਈ ਹੈ ਜੇ ਸਿੱਧੀ ਉਹਨਾਂ ਇੱਕ ਐਪਲੀਕੇਸ਼ਨ ਹੀ ਦਿੱਤੀ ਆ ਸਿੱਧਾ ਨਾਮ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਉਹਦਾ ਬੇਟਾ ਪੱਪੂ ਚੰਤੀਪਰੀਏ ਦਾ ਮੁੰਡਾ ਨਾਲ ਦੋ ਉੱਥੋਂ ਦੇ ਭਗਵਾਨਪੁਰ ਦੇ ਪੰਜਾਂ ਬੰਦਿਆਂ ਤੇ ਉਹਨਾਂ ਜਿਹੜੀ ਐਪਲੀਕੇਸ਼ਨ ਦਿੱਤੀ ਆ ਜਿਹਨੂੰ ਨੰਬਰ ਲਾ ਕੇ ਡਿਪਟੀ ਸਾਹਿਬ ਨੇ ਦਿੱਤਾ ਔਰ ਕੱਲ ਜਦ ਦੀ ਡੀਡੀਆਰ ਕੱਟੀ ਗਈ ਆ ਉਸੇ ਐਪਲੀਕੇਸ਼ਨ ਦੀ ਹੁਣ ਕਿਸੇ ਨੂੰ ਕੋਈ ਭੁਲੇਖਾ ਰਹੇਗਾ ਕਿ ਕਿਸੇ ਦਾ ਨਾਮ ਕਿਵੇਂ ਸੋਚ ਦੀ ਉਹ ਸਿਆਸਤ ਕਿੱਧਰਲੇ ਪਾਸੇ ਜਾ ਰਹੀ ਹੈ ਜੇ ਇੰਦਾ ਹੀ ਸਿਆਸੀ ਲੋਕ ਸਿਆਸੀ ਤੌਰ ਤੇ ਲੋਕਾਂ ਦੇ ਕਤਲ ਕਰਵਾਉਂਦੇ ਨੇ ਤੇ ਸਿਆਸਤ ਕਿੱਧਰ ਜਾਏਗੀ ਲੋਕ ਕਿੱਤੇ ਯਕੀਨ ਰੱਖਣਗੇ ਲੋਕ ਲੋਕ ਇਹਨਾਂ ਸਿਆਸੀ ਲੀਡਰਾਂ ਦਾ ਕਰਤਾਰ ਵੇਖ ਚੁੱਕੀ ਹੈ ਔਰ ਲੋਕਾਂ ਨੇ ਇਹ ਦੇਖ ਲਿਆ ਕਿ ਕਿਹੜੇ ਲੀਡਰ ਆਪਣੀ ਸਿਆਸਤ ਕਰਕੇ ਇਹ ਕਿੰਨੀ ਇਹਨਾਂ ਦੀ ਗਰਾਵਟ ਕਿਥੋਂ ਤੱਕ ਗਈ ਆ ਵੀ ਇੱਕ ਆਪਣੇ ਸਾਹਮਣੇ ਇਹ ਤਾਂ ਰਾਜਨੀਤੀ ਦੀ ਗੱਲ ਹੀ ਆ ਨਾ ਕੋਈ ਉਹਦੇ ਤੋਂ ਤਾਂ ਭੱਜ ਨਹੀਂ ਸਕਦਾ ਕਿਸੇ ਨੇ ਕਿਸੇ ਦੀ ਸਪੋਰਟ ਕਰਨੀ ਆ ਤਾਂ ਤੁਸੀਂ ਆਪਣੇ ਆਪ ਇਹ ਕਹੋ ਕਿ ਆਪਾਂ ਰੋੜੇ ਚੁੱਕਣ ਦੇ ਪਏ ਆ ਇਹ ਡੇਰਾ ਬਾਬਾ ਨਾਨਕ ਦੇ ਪਿਛਲੇ 10 ਸਾਲਾਂ ਤੋਂ ਕੰਮ ਚੱਲਦਾ ਆ ਰਿਹਾ ਇਹ ਜਿਹੜਾ ਰਿਵਾਜ ਆ ਡੇਰਾ ਬਾਬਾ ਨਾਨਕ ਚ ਜਿਹੜਾ ਬੰਦਾ ਇਹਨਾਂ ਸਿਆਸੀ ਲੀਡਰਾਂ ਦੀ ਨਿਗਾ ਚੋਂਦਾ ਉਹਨੂੰ ਚੱਕ ਕੇ ਰੋੜਾ ਬਾਹਰ ਕਰ ਦਿੰਦੇ ਨੇ ਇਹ ਜਿਹੜੀ ਡੀਡੀਆਰ ਦੀ ਤੁਸੀਂ ਗੱਲ ਕੀਤੀ ਉਹ ਲੱਗਦਾ ਕਿ ਜਿਹੜਾ ਉਹ ਮੀਟਰਾਂ ਦਾ ਨਾਮ ਲੈ ਰਹੇ ਕਾਰਵਾਈ ਹੋ ਗਈ ਡੀਡੀਆਰ ਕੱਟੀ ਉਹਨਾਂ ਦੀ ਗਈ ਆ ਉਹ ਡੀਡੀਆਰ ਉਹ ਜਿਹੜੀ ਐਪਲੀਕੇਸ਼ਨ ਉਹਨਾਂ ਨੇ ਦਿੱਤੀ ਆ ਉਹ ਐਪਲੀਕੇਸ਼ਨ ਦੇ ਵਿਭਾਗ ਤੇ ਡੀਡੀਆਰ ਕੱਤੀ ਗਈ ਹੈ ਤਾਂ ਇਹਦਾ ਮਤਲਬ ਕਿ ਜੇ ਉਹ ਉਸੇ ਐਪਲੀਕੇਸ਼ਨ ਨੂੰ ਆਧਾਰਮਾਨ ਕੇ ਡੀਡੀਆਰ ਕੱਤੀ ਗਈ ਹੈ ਇਹਦੇ ਇਤਵੇਂ ਜੇ ਅੰਡਰਸਟੂਡ ਹੀ ਹੈ ਹਰ ਕੋਈ ਇਸ ਧਰਤੀ ਤੇ ਇੱਕ ਆਤਮਾ ਇਹ ਹੈ ਇਸ ਧਰਤੀ ਆ ਇੱਕ ਪਰਮਾਤਮਾ ਦਾ ਘਰ ਹੈ ਗੁਰਨਾਨਕ ਪਾਤਸ਼ਾਹ ਸੱਚੇ ਪਾਤਸ਼ਾਹ ਸਾਰਕ ਇਨਸਾਨ ਨੂੰ ਦੇਖ ਰਹੇ ਨੇ ਕੌਣ ਕੀ ਕਰਦਾ ਕੌਣ ਕੀ ਕਰਦਾ ਇੱਕ ਕਚਾਰੀ ਆ ਵਾ ਜਿਹੜੀ ਇੱਥੇ ਕੋਟ ਕਚਾਰੀਆਂ ਲੱਗਦੀਆਂ ਇੱਕ ਕਚਾਰੀ ਪਰਮਾਤਮਾ ਦਾ ਘਰ ਵਾ ਇੱਥੇ ਵੀ ਸਜਾ ਇਨਸਾਫ ਮਿਲਣਾ ਤੇ ਉਹਦੇ ਘਰ ਚ ਵੀ ਇੱਕ ਇਨਸਾਫ ਹੋਣਾ